ਤੇਰਾਂ ਪਰਸੈਂਟ ਤੇ ਲੋਨ ਮਿਲ ਰਿਹਾ ਕੋਈ ਵੀ, ਇਹਨੂੰ ਰੂਪੀਸ ਚ ਕਨਵਰਟ ਕਰਕੇ ਦਿਖਾਓ। ਜਿਨ੍ਹਾਂ ਨੂੰ ਤਾਂ ਪਤਾ ਉਹ ਇੱਕ ਮਿੰਟ ਲਾਉਣਗੇ, ਜਿਨ੍ਹਾਂ ਨੂੰ ਨਹੀਂ ਪਤਾ, ਠੀਕ ਹੈ, ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਕਹਿ ਦਾਂ ਕਿ ਬਈ ਤੈਨੂੰ ਤਾਂ ਵਿਆਜ ਇਹ ਸੱਠ ਪੈਸੇ ਲੱਗਿਆ, ਨਜ਼ਾਰੇ ਲੈ, ਐਦੂੰ ਸਸਤਾ ਥੋੜ੍ਹੀ ਨਾ ਲੋਨ ਮਿਲੂਗਾ। ਹੁਣ ਜਿਹੜੇ ਵੀਰ ਵਿਚਾਰੇ ਭੋਲੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਤੇਰਾਂ ਪਰਸੈਂਟ ਦਾ ਸੱਠ ਪੈਸੇ ਬਣਦਾ, ਨਹੀਂ ਬਣਦਾ, ਕਦੇ ਵੀ ਨਹੀਂ ਬਣਦਾ। ਸੱਠ ਕਹਿ ਦੇਣਗੇ, ਸੱਤਰ ਕਹਿ ਦੇਣਗੇ, ਅੱਸੀ ਕਹਿ ਦੇਣਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਸਮਝਾਉਣ ਲੱਗਿਆ, ਲੋਨ ਕੋਈ ਵੀ ਹੈ ਜਿਹੜਾ ਉਹਦੇ ਉੱਤੇ ਵਿਆਜ ਲੱਗਦਾ ਹੁੰਦਾ ਹੈ, ਪਰਸੈਂਟ 'ਚ ਲੱਗਦਾ ਹੁੰਦਾ, ਹਮੇਸ਼ਾ ਧਿਆਨ ਕਰ ਲਿਓ, ਉਹ ਕਢਾ ਲਿਓ ਆਪਣੀ ਸਟੇਟਮੈਂਟ ਲੋਨ ਦੀ। ਉੱਥੇ ਤੁਹਾਨੂੰ ਨਾ ਇੱਕ ਸਾਈਡ ਤੇ ਖੂੰਜੇ 'ਚ ਲਿਖਿਆ ਹੋਊਗਾ, ਇੱਥੇ ਲਿਖਿਆ ਹੋਊਗਾ ਅਮਾਉਂਟ ਟੋਟਲ, ਭਾਵੇਂ ਛੇ ਲੱਖ ਦਾ ਲੋਨ ਲੈ ਰੱਖਿਆ, ਇੱਥੇ ਲਿਖਿਆ ਹੋਊਗਾ ਜੀ ਇੰਟਰਸਟ, ਇੱਥੇ ਲਿਖਿਆ ਹੋਊਗਾ ਇੰਟਰਸਟ, ਕਿਸੇ ਤੇ ਸੋਲਾਂ ਲਿਖਿਆ ਹੁੰਦਾ, ਕਿਸੇ ਤੇ ਬਾਰਾਂ ਲਿਖਿਆ ਹੁੰਦਾ, ਕਿਸੇ ਤੇ ਦਸ ਲਿਖਿਆ ਹੁੰਦਾ। ਪਰ ਜਿਹੜੇ ਵੀਰ ਨੇ ਆਪਣਾ ਲੋਨ ਕੀਤਾ ਸੀ ਜਾਂ ਜਿਨ੍ਹਾਂ ਤੋਂ ਕਰਵਾਇਆ, ਉਹਨਾਂ ਨੇ ਆਪਾਂ ਨੂੰ ਕਿਹਾ ਜੀ ਤੁਹਾਡਾ ਤਾਂ ਸੱਤਰ ਪੈਸੇ ਵਿਆਜ ਪੈਂਦਾ, ਤੁਹਾਨੂੰ ਕਿਹੜਾ ਪਤਾ ਲੱਗੂਗਾ। ਹੁਣ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੀ ਕੈਲਕੂਲੇਟ ਕਰਨਾ ਸਿਖਾਵਾਂਗੇ ਵੀ ਜਿਹੜਾ ਲੋਨ ਦਾ ਵਿਆਜ ਹੈ ਉਹ ਕਿਵੇਂ ਕੱਢਣਾ ਹੈ, ਪੈਸਿਆਂ ਦੇ ਵਿੱਚ ਜਾਂ ਰੁਪਈਆਂ ਦੇ ਵਿੱਚ ਕਿਵੇਂ ਕਨਵਰਟ ਕਰਨਾ ਹੈ, ਕਿ ਆਪਾਂ ਨੂੰ ਸਹੀ ਦੇ ਵਿੱਚ ਪਤਾ ਲੱਗ ਸਕੇ ਕਿ ਆਪਾਂ ਨੂੰ ਕਿੰਨਾ ਵਿਆਜ ਪੈ ਰਿਹਾ। ਹੁਣ ਪਹਿਲਾਂ ਤਾਂ ਮੇਰੀ ਇੱਕ ਚੀਜ਼ ਹਮੇਸ਼ਾ ਧਿਆਨ 'ਚ ਕਰ ਲਿਓ, ਜ਼ਿੰਦਗੀ ਦੇ ਵਿੱਚ ਬਹੁਤ ਕੰਮ ਵਾਲੀ ਵੀਡੀਓ ਹੈ, ਇਨ ਫਿਊਚਰ ਵੀ ਕੰਮ ਆਊਗੀ। ਲੋਨ ਲੈ ਰੱਖਿਆ ਨਹੀਂ ਲੈ ਰੱਖਿਆ ਉਹ ਚੀਜ਼ ਨਾਲ ਕੋਈ ਚੱਕਰ ਨਹੀਂ ਹੈਗਾ। ਲੋਨ ਭਾਵੇਂ ਹੋਮ ਲੋਨ ਹੈ, ਪਰਸਨਲ ਲੋਨ ਹੈ, ਬਿਜ਼ਨਸ ਲੋਨ ਹੈ, ਆਪਾਂ ਕੋਈ ਲਿਮਟ ਕਰਾ ਲੈਂਦੇ ਹਾਂ, ਸਟੱਡੀ ਲੋਨ ਕਰਾ ਲੈਂਦੇ ਹਾਂ, ਲੋਨ ਕੋਈ ਵੀ ਹੈ, ਸਾਰਾ ਦੇ ਫਾਰਮੂਲਾ ਇੱਕ ਸੇਮ ਲੱਗੂਗਾ। ਇਹ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਓ। ਸਭ ਤੋਂ ਪਹਿਲਾਂ ਇੱਕ ਚੀਜ਼ ਸਮਝ ਲਓ, ਬਾਰਾਂ ਪੁਆਇੰਟ ਪੰਜਾਹ ਪਰਸੈਂਟ ਬਰਾਬਰ ਹੁੰਦਾ ਇੱਕ ਰੁਪਏ ਦੇ। ਹੁਣ ਤੁਸੀਂ ਕਹੋਗੇ ਯਾਰ ਇਹ ਤੁਸੀਂ ਤੁੱਕਾ ਲਾ ਰਹੇ ਹੋ, ਕੀ ਕਰ ਰਹੇ ਹੋ ਕੀ ਨਹੀਂ ਕਰ ਰਹੇ, ਤਾਂ ਇਹ ਥਿਊਰੀ ਹੈ ਕਿਸੇ ਵੀ ਲੋਨ ਦੀ। ਤੁਹਾਨੂੰ ਜੇ ਇਹ ਚੀਜ਼ ਪਤਾ ਲੱਗ ਗਈ, ਤੁਹਾਨੂੰ ਕੋਈ ਵੀ ਪਾਗਲ ਨਹੀਂ ਬਣਾ ਸਕਦਾ। ਤੁਸੀਂ ਖੁਦ ਕੈਲਕੂਲੇਟ ਕਰ ਲਓਗੇ ਇੱਕ ਮਿੰਟ ਦੇ ਵਿੱਚ ਆਪਦੇ ਮੋਬਾਈਲ ਫੋਨ ਦੇ ਕੈਲਕੂਲੇਟਰ ਤੇ। ਮੈਂ ਤਾਂ ਤੁਹਾਨੂੰ ਬੋਰਡ ਤੇ ਸਮਝਾ ਰਿਹਾ ਤਾਂ ਜੋ ਤੁਹਾਨੂੰ ਨਾ ਯਾਦ ਰਹੀ ਜਾਵੇ, ਤਾਂ ਕਰਕੇ। ਸਾਢੇ ਬਾਰਾਂ ਤੋਂ ਇੱਕ ਰੁਪਿਆ ਕਿਵੇਂ ਬਣ ਗਿਆ ਬਾਈ, ਹੁਣ ਇਹ ਕੱਢਣਾ। ਹਮੇਸ਼ਾ ਇੱਕ ਧਿਆਨ ਰੱਖੋ, ਜਿੰਨਾ ਵੀ ਪਰਸੈਂਟ ਤੁਹਾਨੂੰ ਲੋਨ ਲੱਗ ਰਿਹਾ, ਇਹਨੂੰ ਹਮੇਸ਼ਾ ਮਲਟੀਪਲਾਈ ਕਰਨਾ ਅੱਠ ਦੇ ਨਾਲ, ਠੀਕ ਹੈ। ਹੁਣ ਜੇ ਮੈਂ ਮਲਟੀਪਲਾਈ ਕਰਾਂ, ਉਰੇ ਆ ਗਈ ਜ਼ੀਰੋ, ਅੱਠ ਪੰਜ ਚਾਲੀ, ਠੀਕ ਹੈ, ਫੇਰ ਜ਼ੀਰੋ ਆ ਗਈ, ਉੱਪਰ ਵਾ ਗਏ ਚਾਰ, ਅੱਠ ਦੂਣੀ ਸੋਲਾਂ, ਸੋਲਾਂ ਤੇ ਚਾਰ ਵੀਹ, ਫੇਰ ਜ਼ੀਰੋ ਆ ਗਈ ਦੋ, ਅੱਠ ਤੇ ਦੋ ਦਸ। ਹੁਣ ਇਹ ਕਿੰਨੇ ਬਣ ਗਏ?
ਸੌਰੀ, ਇੱਥੇ ਪੁਆਇੰਟ ਉਰੇ ਆਊਗਾ, ਸੌ ਤੋਂ ਬਾਅਦ ਆਹ ਪੁਆਇੰਟ ਆ ਗਏ। ਇੱਕ ਰੁਪਏ ਦੇ ਵਿੱਚ ਆਪਣੇ ਪੈਸੇ ਕਿੰਨੇ ਹੁੰਦੇ ਨੇ ਜੀ? ਸੌ ਪੈਸਾ ਹੁੰਦਾ ਹੈ। ਇੱਕ ਰੁਪਏ ਦੇ ਵਿੱਚ ਸੌ ਪੈਸੇ ਹੀ ਹੁੰਦਾ ਹੋਊਗਾ, ਹਨਾ? ਤਾਂ ਹੁਣ ਜਦੋਂ ਬਾਰਾਂ ਪੁਆਇੰਟ ਪੰਜਾਹ ਨੂੰ ਆਪਾਂ ਅੱਠ ਨਾਲ ਮਲਟੀਪਲਾਈ ਕਰਿਆ ਤੇ ਇੱਥੇ ਸੌ ਪੈਸੇ ਆ ਗਏ, ਸੌ ਪੁਆਇੰਟ ਦੋ ਜ਼ੀਰੋ ਆ। ਤਾਂ ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਜਦੋਂ ਆਪਾਂ ਕਿਸੇ ਵੀ ਵੈਲਿਊ ਨੂੰ ਅੱਠ ਨਾਲ ਗੁਣਾ ਕਰਾਂਗੇ ਤਾਂ ਆਪਣੇ ਕੋਲ ਪੈਸੇ ਵੀ ਆ ਜਾਣਗੇ, ਆਪਣੇ ਕੋਲ ਰੁਪੀਸ ਵੀ ਆ ਜਾਣਗੇ। ਹੁਣ ਇਹ ਚੀਜ਼ ਕੰਮ ਕਿਵੇਂ ਕਰਦੀ ਆ, ਮੈਂ ਤੁਹਾਨੂੰ ਇਹਦਾ ਪੱਕਾ ਹੱਲ ਦਿਖਾ ਦੇਣਾ। ਮੰਨ ਕੇ ਚੱਲੋ ਆਪਾਂ ਨੇ ਦੋ ਰੁਪਏ ਦਾ ਵਿਆਜ ਲਾਉਣਾ ਹੈ, ਠੀਕ ਹੈ, ਕਿੰਨਾ ਬਣੂਗਾ? ਬਾਰਾਂ ਪੁਆਇੰਟ ਪੰਜਾਹ ਤੇ ਬਾਰਾਂ ਪੁਆਇੰਟ ਪੰਜਾਹ ਕਿੰਨੇ ਬਣ ਗਏ? ਪੱਚੀ ਬਣ ਗਏ। ਪੱਚੀ ਪਰਸੈਂਟ ਇਹ ਬਰਾਬਰ ਹੋਣਾ ਚਾਹੀਦਾ ਦੋ ਰੁਪਏ ਦੇ, ਠੀਕ ਹੈ। ਜਿਵੇਂ ਪੱਚੀ ਨੂੰ ਅੱਠ ਨਾਲ ਗੁਣਾ ਕਰਦਾ, ਅੱਠ ਪੰਜ ਚਾਲੀ, ਚਾਰ, ਅੱਠ ਦੂਣੀ ਸੋਲਾਂ, ਸੋਲਾਂ ਦੇ ਚਾਰ ਵੀਹ, ਕਿੰਨਾ ਹੋ ਗਿਆ ਜੀ? ਦੋ ਸੌ ਪੈਸੇ ਹੋ ਗਏ ਜੀ। ਦੋ ਸੌ ਪੈਸੇ ਨੂੰ ਕਿੰਨੇ ਚ ਕਨਵਰਟ ਕਰੋ ਰੁਪੀਸ ਕਰਕੇ? ਦੋ ਰੁਪਏ ਬਣ ਗਏ ਜੀ। ਹੁਣ ਤੁਹਾਨੂੰ ਪਤਾ ਲੱਗ ਗਈ ਚੀਜ਼ ਅਸਲੀ ਵਿੱਚ ਵਿਆਜ ਨਿਕਲਦਾ ਕਿਵੇਂ। ਮਿੱਤਰੋ, ਲੋਨ ਕੋਈ ਵੀ ਹੋਵੇ, ਅੱਜ ਤੋਂ ਬਾਅਦ ਤੁਹਾਨੂੰ ਕੋਈ ਵੀ ਬੈਂਕ ਵਾਲਾ, ਚਲੋ ਮੈਂ ਕਿਸੇ ਦੀ ਉਹਨੂੰ ਬੁਰਾਈ ਨਹੀਂ ਕਰ ਰਿਹਾ, ਪਰ ਬਹੁਤ ਲੋਕ ਲੁਕੋ ਲੈਂਦੇ ਨੇ ਯਾਰ, ਹਨਾ, ਪਤਾ ਨਹੀਂ ਲੱਗਣ ਦਿੰਦੇ, ਖਾਸ ਕਰ ਜਿਹੜੇ ਆਪਣੇ ਵੀਰ ਪਿੰਡਾਂ 'ਚ ਰਹਿੰਦੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਲੱਗਣ ਦਿੰਦੇ ਕਿ ਐਕਚੁਅਲ ਦੇ ਵਿੱਚ ਵਿਆਜ ਕਿੰਨਾ ਲੱਗ ਰਿਹਾ। ਹੁਣ ਮੈਂ ਚੇਪੀ ਲਾ ਦਾਂ ਕਿਸੇ ਨੂੰ, ਮੈਂ ਸਿੱਧੀ ਜਿਹੀ ਗੱਲ ਕਹਿਣਾ ਯਾਰ, ਇਹਦੇ ਵਿੱਚ ਕੀ ਓਹਲਾ ਹੈ, ਤੇਰਾਂ ਪਰਸੈਂਟ ਬੰਦੇ ਨੂੰ ਵਿਆਜ ਲੱਗ ਰਿਹਾ। ਮੈਂ ਕਹਿੰਦਾ ਅਗਲੇ ਨੂੰ, ਬਾਈ ਤੈਨੂੰ ਤਾਂ ਮੈਂ ਸੱਠ ਪੈਸੇ ਦੇ ਵਿਆਜ ਤੇ ਲੋਨ ਦਵਾ ਦੇਣਾ। ਪਿੰਡ ਵਾਲਾ ਵਿਚਾਰਾ ਪਤਾ ਹੈ ਨਹੀਂ, ਠੀਕ ਹੈ। ਹੁਣ ਤੇਰਾਂ ਦਾ ਸੱਠ ਬਣਦਾ, ਕਿੰਨਾ ਬਣਦਾ, ਕਿੰਨਾ ਮਰਜ਼ੀ ਚਪੇ ਦਿਓ ਬਾਈ, ਉਹਨੂੰ ਤੇਰਾਂ ਪਰਸੈਂਟ ਦਾ ਪਤਾ ਨਹੀਂ ਲੱਗਣ ਦੇਣਾ ਆਪਾਂ ਨੇ, ਨਾ ਪਤਾ ਲੱਗਦਾ। ਹੁਣ ਜਿਹੜੇ ਬੰਦੇ ਨੂੰ ਕਹਤਾ ਅੱਜ ਦੀ ਵੀਡੀਓ ਦੇਖਣ ਤੋਂ ਬਾਅਦ, ਉਹ ਕਹੂਗਾ ਨਾ ਜੇ ਤੇਰਾਂ ਪਰਸੈਂਟ ਤੇ ਬਈ ਮੈਂ ਤੈਨੂੰ ਸੱਠ ਪੈਸੇ ਦਊਂਗਾ। ਇੱਕ ਸੈਂਕਸ਼ਨ ਲੈਟਰ ਹੁੰਦਾ ਹੁੰਦਾ, ਸੈਂਕਸ਼ਨ ਲੈਟਰ ਜਦੋਂ ਤੁਸੀਂ ਬੈਂਕ ਦੇ ਵਿੱਚ ਫਾਈਲ ਜਾਂ ਕਿਸੇ ਪ੍ਰਾਈਵੇਟ ਫਾਈਨਾਂਸ ਕੰਪਨੀ ਜਾਂ ਕਿਸੇ ਸਰਕਾਰੀ ਬੈਂਕ ਦੇ ਵਿੱਚ ਲੋਨ ਅਪਲਾਈ ਕਰਦੇ ਹੋ, ਆਪਣਾ ਆਧਾਰ ਕਾਰਡ, ਆਪਣਾ ਪੈਨ ਕਾਰਡ, ਆਪਣੀਆਂ ਦੋ ਫੋਟੋਆਂ, ਆਪਣੀ ਬੈਂਕ ਦੀ ਕਾਪੀ ਦਿੰਦੇ ਹੋ ਤੇ ਆਪਣਾ ਇੱਕ ਚੈੱਕ ਦਿੰਦੇ ਹੋ ਪ੍ਰੋਸੈਸਿੰਗ ਫੀਸ ਵਾਸਤੇ। ਇਹ ਸਾਰਾ ਕੁਝ ਦੇਣ ਤੋਂ ਬਾਅਦ ਇੱਕ ਸੈਂਕਸ਼ਨ ਲੈਟਰ ਨਿਕਲ ਕੇ ਆਉਂਦਾ, ਇਹ ਨਾਮ ਨੂੰ ਯਾਦ ਰੱਖ ਲਓ, ਠੀਕ ਹੈ, S A C T I O N letter. ਇਹ ਸੈਂਕਸ਼ਨ ਲੈਟਰ ਦੇ ਵਿੱਚ ਸਾਰਾ ਕੁਝ ਲਿਖਿਆ ਹੋਊਗਾ। ਪ੍ਰਿੰਸੀਪਲ ਅਮਾਉਂਟ, ਮੂਲ ਕਿੰਨਾ ਜੀ, ਕਿੰਨਾ ਤੁਹਾਨੂੰ ਲੋਨ ਮਿਲ ਰਿਹਾ, ਦਸ ਲੱਖ ਰੁਪਏ ਦਾ, ਠੀਕ ਹੈ। ਤੇ ਇਹਦੇ ਉੱਤੇ ਜੀ ਵਿਆਜ ਕਿੰਨਾ ਲੱਗ ਰਿਹਾ? ਤੇਰਾਂ ਪਰਸੈਂਟ। ਇਹਦੇ ਵਿੱਚ ਜੀ ਇੰਸ਼ੋਰੈਂਸ ਕਿੰਨਾ ਦੇ ਰਹੇ ਹਾਂ ਅਸੀਂ? ਦੋ ਲੱਖ ਰੁਪਏ ਦਾ। ਇਹਦੀਆਂ ਜੀ ਈ ਐਮ ਆਈ ਕਿੰਨੀਆਂ ਬਣਨਗੀਆਂ ਜੀ? ਇਹਦੀਆਂ ਈ ਐਮ ਆਈ ਜਿਹੜੇ ਹਿਸਾਬ ਦੇ ਨਾਲ ਆਇਆ, ਮੰਨ ਕੇ ਚਲੋ ਦਸ ਸਾਲ ਦਾ ਬਣ ਗਿਆ, ਇਹ ਸਾਰਾ ਕੁਝ ਲਿਖਿਆ ਹੁੰਦਾ ਹੈ। ਤੁਹਾਨੂੰ ਆਹ ਚੀਜ਼ ਫੜਨੀ ਹੈ ਮਿੱਤਰੋ। ਤੇ ਇੰਸ਼ੋਰੈਂਸ ਵਾਲਾ ਇਹ ਫਾਇਦੇ ਵਾਲਾ ਵੀ ਹੁੰਦਾ, ਨੁਕਸਾਨ ਵਾਲਾ ਵੀ ਹੁੰਦਾ। ਇਹਨੂੰ ਪਰ ਪੜ੍ਹ ਲਿਓ ਚੰਗੀ ਤਰ੍ਹਾਂ ਇੰਸ਼ੋਰੈਂਸ ਵਾਲੇ ਨੂੰ, ਕਿਉਂਕਿ ਜੇ ਤੁਸੀਂ ਹੋਮ ਲੋਨ ਲੈ ਰਹੇ ਹੋ ਤੇ ਨਾਲ ਪ੍ਰਾਪਰਟੀ ਦਾ ਇੰਸ਼ੋਰੈਂਸ ਵੀ ਹੁੰਦਾ, ਤੁਹਾਡਾ ਇੰਸ਼ੋਰੈਂਸ ਵੀ ਨਾਲ ਆਉਂਦਾ। ਜੇ ਤੁਸੀਂ ਪਰਸਨਲ ਲੈ ਰਹੇ ਹੋ ਤਾਂ ਤੁਹਾਡਾ, ਮਤਲਬ ਇੰਸ਼ੋਰੈਂਸ ਤਾਂ ਉਹ ਇਨਕਲੂਡ ਕਰਦੀ ਕਰਦੇ ਨੇ ਸੌ ਪਰਸੈਂਟ, ਇਹਦਾ ਕੋਈ ਹੀਲਾ ਨਹੀਂ। ਇਹਨੂੰ ਪੜ੍ਹ ਲਓਗੇ ਤੇਰਾਂ ਪਰਸੈਂਟ। ਹੁਣ ਕਹਿਤਾ ਜੀ ਤੇਰਾਂ ਪਰਸੈਂਟ ਹੈ, ਤੁਹਾਨੂੰ ਕਹਿਤਾ ਸੱਠ ਪੈਸੇ। ਹੁਣ ਤੁਹਾਨੂੰ ਸੈਂਕਸ਼ਨ ਲੈਟਰ ਤੇ ਆਹ ਚੀਜ਼ ਦੇਖ ਲਈ, ਕੱਢਣਾ ਕਿਵੇਂ ਆ? ਸਿਰਫ ਤੇਰਾਂ ਪਰਸੈਂਟ ਨੂੰ ਅੱਠ ਨਾਲ ਗੁਣਾ ਕਰ ਦਿਓ, ਅੱਠ ਤੀਆ ਚੌਵੀ, ਠੀਕ ਹੈ, ਦੋ ਅੱਠ ਤੇ ਦੋ ਦਸ, ਕਿੰਨੇ ਹੋ ਗਏ ਜੀ ਦੱਸੋ? ਇੱਧਰਲਾ ਸੌ ਪੈਸੇ ਬਣ ਗਿਆ, ਪਰਲਾ ਚਾਲੀ, ਸਮਝ ਰਹੇ ਹੋ? ਇੱਕ ਰੁਪਏ ਤੋਂ ਉੱਪਰ ਵਿਆਜ ਪੈ ਰਿਹਾ। ਐਵੇਂ ਕੱਢਣਾ ਹੁੰਦਾ। ਬਾਕੀ ਜੇ ਹੁਣ ਮੈਂ ਸਮਝਾਇਆ ਤੁਹਾਨੂੰ ਜਮੀ ਦੇਸੀ ਤਰੀਕੇ ਦੇ ਨਾਲ, ਠੀਕ ਹੈ ਵੀ ਕਿਸੇ ਵੀ ਲੋਨ the rate of interest ਕੱਢਣ ਦਾ ਦੇਸੀ ਤਰੀਕਾ ਲਾ ਲਓ, ਦੇਸੀ ਫਾਰਮੂਲਾ ਲਾ ਲਓ। ਵੈਸੇ ਉਹ ਦੱਸਣ ਵਾਲੇ ਵਧਾ ਚੜਾ ਕੇ ਦੱਸਦੇ ਨੇ, ਆਪਾਂ ਸਿੱਧਾ ਤੁਹਾਨੂੰ ਸਮਝਾਤਾ। ਬਾਕੀ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕੁਝ ਸਿੱਖਣ ਨੂੰ ਮਿਲਿਆ ਤਾਂ ਵੀ ਸ਼ੇਅਰ ਕਰ ਦਿਓ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਦਾਂ ਦੀ ਹੀ ਲੋਨ ਦੇ ਰਿਗਾਰਡਿੰਗ ਵੀਡੀਓ ਹੋਰ ਦੇਖਣ ਦੇ ਲਈ। ਧੰਨਵਾਦ ਦੋਸਤੋ।